ਉਹ ਕਿੱਦਾਂ ਗੁੱਲੀ ਡੰਡੇ ਵਾਲਿਓ, ਚੱਡੀ ਗੈਂਗ, ਕਿਹੜੀਆਂ ਖੁੱਡਾਂ ਖਾਂਡਾਂ 'ਚ ਵੜ ਕੇ ਕੁੜੀ ਆਵਿਓ? ਲੋਕਾਂ ਨੂੰ ਕਹਿੰਦੇ ਹੁੰਦੇ ਸੀਗੇ ਆ ਬਰਾੜ ਨੂੰ ਤੇ ਗਿੱਲ ਨੂੰ ਐਂ ਕਰ ਦਿਓ, ਗੁਰਪ੍ਰੀਤ ਨਿਹੰਗ ਦਾ ਛੈਲ ਲਾ ਦਿਓ। ਸਾਲਿਓ ਚਾਰ ਦਿਨ ਹੋ ਗਏ ਭੈਣ ਜੋ ਤੁਹਾਡੇ ਕੰਟਰੀ 'ਚ ਤੁਹਾਡੀ ਹਿੱਕ ਤੇ ਬੁੱਕਦੇ ਆ, ਜਿਵੇਂ ਖਾਲਿਸਤਾਨੀਆਂ ਦੀ ਹਿੱਕ ਤੇ ਮੋਦੀ ਦੀਵਾ ਬਾਲ ਕੇ ਗਿਆ ਸੀ। ਹੈਂ ਐ ਜਦੋਂ ਆ ਤੁਹਾਡੇ ਗਾੜੀ ਆ ਨਾ ਮੈਲਬਰਨ ਤੇ ਆਪਣੇ ਸਿਡਨੀ ਤੇ ਆਸਟ੍ਰੇਲੀਆ, ਸੋ ਸਾਲਿਓ ਨਿੱਤਰਦੇ ਨਹੀਂ ਹੁਣ ਮੈਦਾਨ 'ਚ। ਮੁੜ ਕੇ ਨਾ ਚਰਸੀ ਵਾਂਗੂ ਭੈਣ ਜਦੋਂ ਕਹੀ ਜਾਇਓ ਸਾਨੂੰ ਪਤਾ ਨਹੀਂ ਲੱਗਾ, ਬਰਾੜ ਦਾਦਾ ਦਾਦਾ ਜਹਾਜ਼ ਚੜ ਗਿਆ, ਫਲਾਣਿਆ ਢੀਂਕਿਆ। ਉਨੱਤੀ ਸਤੰਬਰ ਤੱਕ ਤੁਹਾਡੇ ਅਤੀ ਸਤਿਕਾਰਯੋਗ ਜੀਜਾ ਜੀ ਚੱਡੀ ਗੈਂਗ ਵਾਲੇ, ਉਹ ਸਾਲਿਓ ਇੱਥੇ ਹੀ ਆ। ਸੋ ਕੱਲ ਨੂੰ ਤਾਂ ਨਹੀਂ, ਪਰਸੋਂ ਐਡੀਲੇਡ ਵੱਲ ਨੂੰ ਨਿਕਲਣਾ, ਕੱਲ ਦਾ ਦਿਨ ਮੈਲਬਰਨ ਹੀ ਆ ਜੇ ਬਾਈ ਬਾਈ ਨੂੰ ਵੀ, ਬਾਈ ਸਤੰਬਰ ਨੂੰ। ਸੋ ਆ ਹੁਣ ਸਿਡਨੀ ਵਾਲਾ ਰੋਡ ਆ ਜਿੱਥੇ ਦਾਸ ਹੋਣੀ ਖੜੇ ਆ। ਸੋ ਫੇਰ ਨਾ ਕਿਹੋ ਵੀ ਸਾਨੂੰ ਦੱਸਿਆ ਨਹੀਂ। ਹੁਣੇ ਮੈਂ ਬਾਈ ਭੁੱਲਰ ਕੋਲੋਂ ਆਇਆ ਇੱਕ ਅੱਜ ਆਪਣੇ ਦਾਤਰ ਸਾਹਿਬ ਇੱਕ ਆਈਡੀ ਜਿਹੜੀ ਉਹਦੇ ਬਾਈ ਦੇ ਨਾਲ ਜੁੜਿਆ ਹੋਇਆ ਸੀਗਾ ਵੀਰ, ਤੇ ਐ ਪੂਰੀ ਬਾਈ ਨੇ ਕੀਤੀ ਹੁਣ ਸੇਵਾ ਪਾਣੀ। ਤੇ ਕੱਲ ਲਾਡੀ ਲਾਹੌਰੀਆ ਸਾਹਿਬ ਕੋਲੇ ਸੀਗਾ ਤੇ ਮੈਂ ਕਿਹਾ ਵੀ ਯਾਦ ਕਰਾ ਦਿਆਂ, ਮੁੜ ਕੇ ਚਰਸੀ ਉਹ ਕਹਿੰਦੇ ਫਿਰ ਤੇ ਸਾਨੂੰ ਤਾਂ ਦੱਸਿਆ ਹੀ ਨਹੀਂ, ਕਹਿੰਦੇ ਬਰਾੜ ਨੂੰ ਭੱਜਣਾ ਪਿਆ, ਦੌੜਨਾ ਪਿਆ ਤੇ ਇੱਥੋਂ ਰਾਤ ਨੂੰ ਜਹਾਜ਼ ਚੜ੍ਹਨਾ ਪਿਆ। ਸੋ ਕੱਲ ਦਾ ਦਿਨ ਸੇਵਾ ਦਾ ਮੌਕਾ ਹੈਗਾ ਆ। ਹੁਣ ਲੋਕੇਸ਼ਨ ਲੋਕੇਸ਼ਨ ਆਪ ਲੱਭ ਲਿਆ ਜੋ ਪਾ ਗਿਆ ਕਿਹੜਾ ਆ ਟੋ ਵਰਲਡ ਕੇ ਕੀ ਭੈਣ ਚੋ ਟੋਏ ਵਰਲਡ। ਤੇ ਆਹ ਨਾਲ ਹੋਟਲ ਦਾ ਵੀ ਫਲੈਸ਼ ਕਰਦਾ ਆ। ਵੈਸੇ ਮੈਂ ਇਸ ਹੋਟਲ 'ਚ ਨਹੀਂ ਠਹਿਰਿਆ, ਮੈਂ ਤਾਂ ਕਿਸੇ ਹੈਗੇ ਰਿਲੇਟਿਵ ਉਹਨਾਂ ਦੇ ਘਰ ਆ, ਪਰ ਸਾਡਾ ਇੱਕ ਪਰਿਵਾਰ ਹੈਗਾ ਇਸ ਹੋਟਲ ਦੇ ਵਿੱਚ ਵੀ, ਜੇ ਕੋਈ ਸਿਰ ਸੁਰ ਲਾਉਣ ਆਉਣਾ ਹੋਇਆ। ਮੈਂ ਤਾਂ ਹੁਣ ਇੱਥੋਂ ਉਹਨੂੰ ਚਾਬੀ ਫੜਾਉਣ ਆਇਆ ਸੀ ਤੇ ਮੈਂ ਕਿਹਾ ਚੱਲ ਵੀਡੀਓ ਬਣਾ ਕੇ ਪਾ ਦਈਏ। ਭੁੱਲਰ ਸਾਹਿਬ ਨੇ ਵੀ ਕਿਹਾ ਸੀ, ਕਹਿੰਦਾ ਵੀ ਭੈਣ ਚੋਦਾ ਦੱਸਦੀ ਮਾੜਾ ਜਿਹਾ ਇਹਨਾਂ ਸਾਲੇ ਚੱਡੀ ਗੈਂਗ ਵਾਲਿਆਂ ਨੂੰ ਵੀ ਲੋਕਾਂ ਨੂੰ ਤਾਨੇ ਮਾਰਦੇ ਰਹਿੰਦੇ, ਐਂ ਕਰ ਦਿਓ, ਜਿਉਂ ਕਰ ਦਿਓ, ਛੈਲਾ ਦਿਓ। ਸਾਲਿਓ ਇਦੂ ਵੱਡਾ ਚਾਂਸ ਹੁਣ ਤੁਹਾਨੂੰ ਕੀ ਮਿਲਣਾ। ਵੱਜੋ ਹਿੱਕ 'ਚ ਭੈਣ ਚੋਦਾ ਆ ਕੇ ਆ ਸਾਲਾ ਜਿਹੜਾ ਇੱਥੇ ਮੰਦਬੁੱਧੀ ਜਾਂ ਪ੍ਰਨੀਤ ਵਾਲਾ ਸਾਲਾ ਤੁਰਿਆ ਫਿਰਦਾ, ਪ੍ਰਨੀਤ ਹੀ ਪੇਸ਼ ਕਰਦੇ ਭੈਣ ਦੇ ਠੰਡ ਜੀ ਵਾਵਾ ਇੱਥੇ ਘੱਲ ਖਾਂ ਇੱਕ ਦਿਨ ਭੈਣ ਚੋ ਤੂੰ ਤਾਂ ਸਾਲਿਆ ਟਰੱਕ ਟਰੁੱਕ ਤੇ ਤੁਰਿਆ ਫਿਰਦਾ ਹੁੰਦਾ, ਸਵੇਰੇ ਫੜਾ ਬਾਂਹ ਨੂੰ ਮੈਂ ਸਨਸੈਟ ਹੁੰਦਾ ਵਿਖਾ ਕੇ ਲਿਆਵਾਂ ਮੈਲਬਰਨ ਬੀਚ ਦੇ ਉੱਪਰ ਜਾ ਕੇ ਬਹਾ ਕੇ ਨਾਲ ਨਾਲੇ ਦਲਾਸਾ ਦਿਆਂ ਭੈਣ ਜਦੋਂ ਵੀ ਤੇਰੇ ਵਾਲਾ ਤਾਂ ਖਾਚਿਆ। ਇੱਧਰ ਵੇਖ ਭੈਣ ਚੋ ਨਜ਼ਾਰੇ ਲਹਿੰਗੀ ਲਾਜ ਜੱਟ ਨਾਲ ਯਾਰੀਆਂ, ਕਿੱਧਰ ਕੁੜੀ ਆਵੇ ਖੱਚ ਨਾਲ ਤੁਰੀ ਫਿਰਦੀ ਆ ਹੈ। ਐ ਜੋ ਨਾ ਪ੍ਰਨੀਤ ਦੇ ਹੁਸਨ ਦਾ ਮੁੱਲ ਪਾਇਆ ਸਾਨੂੰ ਬੰਦਾ ਕਿਹਨੇ ਕਹਿਣਾ। ਸੋ ਦੇਖ ਲਾ ਕੁੜੀ ਆਵੇ ਨਹੀਂ ਕੁਛ ਹੁੰਦਾ ਤਾਂ।
ਇੱਥੇ ਜੇ ਆ ਆ ਆ ਕੀ ਕਹਿੰਦੇ ਆ, ਸਾਈਡ ਵਾਕ ਤੇ ਪਰਨੀਤ ਦੀ ਬਾਂਹ ਫੜਾ ਕੇ ਜਾ, ਪੂਰੀ ਭੈਣ ਚੋ ਖੁਸ਼ ਰੱਖਾਂਗੇ, ਯਾਦ ਕਰੂਗੀ ਵੀ ਕਿਸੇ ਦੇ ਵੱਸ ਪਈ ਸੀ ਐ ਪਰਨੀਤ ਵੀ। ਨਾਲੇ ਉਹਨੂੰ ਇਹ ਨਹੀਂ ਕਹਿਣਾ ਪਊਗਾ ਵੀ ਪਿੱਛੇ ਸ਼ੀਟਾਂ ਦਿਖਣ ਡਈਆਂ ਮੈਨੂੰ, ਤੂੰ ਕਦੋਂ ਫੇਕ ਸਟੋਰੀਆਂ ਬਹੁਤ ਬਣਾਨਾ ਤੂੰ ਪਨੀਰ ਪ੍ਰੀਤ। ਇਹ ਨਹੀਂ ਕਹਿਣ ਦਾ ਮੌਕਾ ਦਿੰਦੇ। ਫਿਰ ਅਸੀਂ ਬਾਹਾਂ 'ਚ ਪਾ ਕੇ ਰੱਖਾਂਗੇ ਇਹੋ ਜਿਹੇ ਭੈਣ 'ਚ ਤੂੰ ਵੀ ਚੜਿਆ ਆਉਂਦਾ ਹੋਏਗਾ ਸਾਲਿਆ, ਜਿਹੜਾ ਉਹ ਆ ਕੇ ਸੁਪਰ ਆਪਣੇ ਕੀ ਕਹਿੰਦੇ ਹੁੰਦੇ ਆ ਬੀ ਡਬਲ, ਸਾਡੇ ਸੁਪਰ ਵੀ ਮੂੰਹ 'ਚੋਂ ਨਿਕਲਦਾ, ਉਹ ਆ ਕੇ ਖੜਾ ਉਧਰ। ਸੋ ਆਹ ਦੇਖ ਲਾ ਹੁਣ ਭੈਣ ਚੋਦ ਇੰਟਰਸੈਕਸ਼ਨ ਆ, ਟਰੱਕ ਟਰੁੱਕ ਜੇ ਹੁਣ ਤੁਹਾਡੇ ਹੀ ਆ ਨਾ ਸਾਲਿਓ, ਫੇਰ ਨਾ ਕਿਹਾ ਜਾਂ ਜ਼ੂਮ ਕਰਕੇ ਦਿਖਾਤਾ ਆ ਵੀ ਮੁੜ ਕੇ ਕਹਿ ਦਿਓ ਸਾਨੂੰ ਕੀ ਪਤਾ ਕਿੱਥੇ ਆ ਕੇ ਨਿਕਲ ਗਿਆ, ਫਲਾਣ ਕਰ ਗਿਆ ਬਰਾੜ ਇਹ ਉਹ ਆ। ਤੁਹਾਡੀ ਹੁਣ ਟਰਾਂਸਪੋਰਟ ਨੇੜੇ ਤੇੜੇ ਦੀ ਪਛਾਣ ਲਓ ਹੁਣ ਸਾਲਿਓ। ਸਪੈਸ਼ਲੀ ਹੁਣ ਮੈਂ ਇਹ ਖੱਚਾਂ ਦੇ ਲਈ ਵੀਡੀਓ ਪਾਈ ਆ। ਭੈਣ ਜਦੋਂ ਡੱਬ ਮਰ ਜਾਓ ਸਾਲਿਓ, ਤੁਹਾਡੀ ਕੰਟਰੀ ਤੁਹਾਡੀ ਹਿੱਕ ਤੇ ਦੀਵਾ ਬਾਲ ਕੇ ਆ ਕੇ ਜੱਟ ਫੇਰ ਚੜ ਜਾਣ ਭੈਣ ਚੋਦ, ਕੀ ਪੱਲੇ ਰਹਿ ਜਾਂਦਾ ਸਾਲੇ ਤੁਹਾਡੇ। ਨਾਲੇ ਉਹ ਸ਼ਰਾਬੀ ਜਾਂ ਭੈਣ ਦਾ ਲੌੜਾ, ਕੀ ਨਾਂ ਉਹਦਾ ਸਾਲਾ, ਅੰਮ੍ਰਿਤਪਾਲ ਦਾ ਸਾਲਾ ਬਣਦਾ ਹੁੰਦਾ ਭੈਣ ਚ ਕੁਲਦੀਪ ਰੰਧਾਵਾ, ਜਿਹੜਾ ਸਾਲਾ ਪਿੱਪਲ ਬਣਿਆ ਭੋਸੜੀ ਦਾ। ਆਵੇ ਓਏ ਜੱਟ ਗਾਜਦਾ ਭੈਣ ਚੋਦਾ, ਤੂੰ ਹਰੀ ਨੌ ਵਰਗਿਆਂ ਨੂੰ ਕਹਿੰਦਾ ਸੀ ਨਾ ਮੈਂ ਐਂ ਕਰਾ ਦੂੰ, ਆਹ ਕਰਾ ਦੂੰ, ਆ ਫਿਰਦਾ ਜਵਾਈ ਤੁਹਾਡਾ ਇੱਥੇ ਭੈਣ ਚੋਦਾ ਝਾਕ ਵਾਲੀ ਆ ਪਿਓ ਦਾ ਦਾ ਮੜਾ ਜਿਹਾ ਸਾਲਿਆ ਹਵਾ ਲਈ ਦੇਖ, ਤੈਨੂੰ ਦੱਸੀ ਤੇਰੀ ਪਾਈ ਆ ਬੁਣ ਚ ਬਾਂਹ ਭੈਣ ਚੋਦ ਵੱਡੇ ਗਾਂਡੂ ਦੀ। ਸੋ ਆਮ ਸੰਗਤ ਤੋਂ ਮਾਫੀ ਭਾਈ, ਇਹ ਸ਼ਬਦਾਵਲੀ ਇਹਨਾਂ ਖੱਚਾਂ ਲਈ ਵਰਤਣੀ ਪੈਂਦੀ, ਸਾਡੀ ਮਜਬੂਰੀ ਆ। ਸੋ ਵੈਸੇ ਦਿਲ ਨਹੀਂ ਕਰਦਾ ਹੁੰਦਾ, ਪਰ ਇਹਨਾਂ ਲਈ ਇਹਨਾਂ ਨੂੰ ਇਹੀ ਸਮਝ ਆਉਂਦੀ ਆ। ਬਹੁਤ ਲੋਕ ਸੈਰਤ ਬੰਦੇ ਕਹਿੰਦੇ ਹੁੰਦੇ ਯਾਰ ਨਾ ਇਦਾਂ ਬੋਲਿਆ ਕਰੋ, ਪਰ ਕੀ ਕਰੀਏ ਹੁਣ, ਇਹਨਾਂ ਨੂੰ ਸਮਝ ਇਹੀ ਆਉਂਦੀ ਆ, ਦਿਲ ਸਾਡਾ ਵੀ ਨਹੀਂ ਕਰਦਾ ਨਾ। ਉਹ ਸਾਲਿਓ ਹੁਣ ਮੁੜ ਕੇ ਮਿਹਣਾ ਨਾ ਸਿਰ ਰਹਿ ਜਾ ਜੋ ਇਦਾਂ ਐਨ ਜਦੋਂ ਅਗਲੇ ਆ ਕੇ ਹਿੱਕ ਤੇ ਮੂੰਗ ਦਲ ਕੇ ਚੜ ਜਾਂਦੇ ਹੁੰਦੇ ਆ, ਕੁੜੀ ਆਵੇ ਉਹ। ਜਿਵੇਂ ਚਾਚੀ ਕਹਿੰਦਾ ਸੀ ਡਰਦਾ ਡਰ ਗਿਆ ਸੀ, ਹੁਣ ਮੈਂ ਫੇਰ ਕਹਿੰਦਾ ਭੈਣ ਜਦੋਂ ਉਨੱਤੀ ਸਤੰਬਰ ਤੱਕ ਹੈਗਾ ਜਵਾਈ ਇੱਥੇ ਅਜੇ। ਬਾਕੀ ਭੈਣ ਚੋ ਹਵਾ ਹੁਵਾ ਬੜੀ ਵਧੀਆ ਵਗਦੀ ਆ, ਪੈਗ ਪੁੱਗ ਲੱਗਾ ਹੋਵੇ ਨਾਲ ਪਰਨੀਤ ਹੋਵੇ ਕਿਤੇ ਸਾਥ ਨਾਲ ਦੋਹਾਂ ਦਾ, ਇਦਾਂ ਵਾਕ ਵੂਕ ਕਰਦੇ ਫਿਰਦੇ ਹੋਈਏ, ਗੱਡੀ 'ਚ ਬੈਠੀ ਹੋਵੇ, ਮੋਢੇ ਤੇ ਸਿਰ ਰੱਖਿਆ ਹੋਵੇ, ਪੈਰ ਰੱਖੇ ਹੋਣ ਗੋਦੀ 'ਚ ਭੈਣ ਚੋ ਦੀਪ ਸਿੱਧੂ ਨੂੰ, ਇਹ ਬੰਦਾ ਯਾਦ ਕਰਦਾ ਡੇਢ ਸੌ ਦੀ ਸਪੀਡ ਤੇ ਹੈ।